ਦੋਸਤੋ, ਮੈਂ ਸੁਖਵਿੰਦਰ ਸਿੰਘ ਧਾਲੀਵਾਲ ਅੱਜ ਪਹੁੰਚੇ ਹਾਂ ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਹਿਣਾ, ਜਿੱਥੇ ਲੜਕੀਆਂ ਦਾ ਗਰਾਊਂਡ ਆ ਗ੍ਰਾਮ ਪੰਚਾਇਤ ਅਤੇ ਪੁੱਤਰੀ ਪਾਠਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਤਿਆਰ ਕਰਨ ਦੇ ਲਗਾਤਾਰ ਯਤਨ ਕੀਤੇ ਜਾ ਰਹੇ ਸੀ। ਅੱਜ ਸਾਡੇ ਪਿੰਡ ਦੀਆਂ ਲੜਕੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਗਰਾਊਂਡ ਆ ਉਹਦੀ ਅੱਜ ਸ਼ੁਰੂਆਤ ਹੋ ਰਹੀ ਹੈ। ਜਿਹੜੀ ਤਿੰਨ ਏਕੜ ਦੇ ਕਰੀਬ ਜ਼ਮੀਨ ਆ ਗਈ, ਇਹ ਗ੍ਰਾਮ ਪੰਚਾਇਤ ਵੱਲੋਂ ਪੁੱਤਰੀ ਪਾਠਸ਼ਾਲਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਗਈ ਹੈਗੀ ਤੇ ਇੱਥੇ ਜਾਲ ਵਗੈਰਾ ਇੱਥੇ ਲੱਗਣਾ ਲੜਕੀਆਂ ਦੇ ਖੇਡਣ ਲਈ। ਬਹੁਤ ਹੀ ਸ਼ਾਨਦਾਰ ਜਿਹੜਾ ਹੈਗਾ ਗਰਾਊਂਡ ਹੈਗਾ ਉਹ ਤਿਆਰ ਹੋ ਰਿਹਾ ਹੈਗਾ। ਉਸ ਸੰਬੰਧੀ ਸਾਡੇ ਨਾਲ ਅੱਜ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਅਤੇ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਤੇ ਪਿੰਡ ਦੇ ਮੋਹਤਬਰ ਵਿਅਕਤੀ ਸਾਰੇ ਹੀ ਇੱਥੇ ਸ਼ਾਮਲ ਹੋਏ ਆ ਪੁੱਤਰੀ ਪਾਠਸ਼ਾਲਾ ਦੇ ਗਰਾਊਂਡ ਵਿੱਚ ਕੰਮ ਸ਼ੁਰੂਆਤ ਕਰਨ ਲਈ। ਤੇ ਆਪਾਂ ਗੱਲ ਕਰਾਂਗੇ ਜਿਹੜਾ ਇਹ ਤਿੰਨ ਏਕੜ ਦੇ ਕਰੀਬ ਗਰਾਊਂਡ ਤਿਆਰ ਹੋਣਾਗਾ, ਉਸ ਤੋਂ ਉੱਪਰ ਕਰੀਬ ਮਤਲਬ ਕਿ ਪੰਜ ਸੱਤ ਲੱਖ ਰੁਪਇਆ ਖਰਚ ਆਉਣਾਗਾ ਅਤੇ ਹੋਰ ਵੀ ਲਗਾਤਾਰ ਆ ਜਿਹੜੇ ਉਹ ਗ੍ਰਾਂਟਾਂ ਆਉਣਗੀਆਂ ਤੇ ਕੰਮ ਜਾਰੀ ਰਹੂਗਾ ਲੜਕੀਆਂ ਦਾ ਜਿੰਨਾ ਚਿਰ ਇਹ ਗਰਾਊਂਡ ਸਿਰੇ ਨਹੀਂ ਚੜ੍ਹਦਾ। ਉਸ ਸੰਬੰਧੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਕਰਮਜੀਤ ਕੌਰ ਦੇ ਪਤੀ ਨਾਜ਼ਮ ਸਿੰਘ ਨੇ ਵੀ ਉਹ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ। ਸਰਦਾਰ ਨਾਜ਼ਮ ਸਿੰਘ ਜੀ।
ਸੋ ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਤਹਿ ਦਿਲੋਂ ਕਰਦੇ ਹਾਂ, ਜਿਹੜਾ ਤੁਸੀਂ ਇਸ ਸਾਡੇ ਜਿਹੜੇ ਲੜਕੀਆਂ ਦਾ ਜਿਹੜਾ ਗਰਾਊਂਡ ਆ, ਪ- ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ, ਉਸ ਨੂੰ ਜਿਹੜਾ ਬਣਾਉਣ ਰਹੇ ਆ, ਉਸ ਨੂੰ ਜਿਹੜਾ ਤੁਸੀਂ ਕਵਰੇਜ ਕਰ ਰਹੇ ਆ, ਤੁਹਾਡਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਧਾਲੀਵਾਲ ਸਾਹਿਬ, ਅ, ਹਰਚੇਤ ਸਿੰਘ ਪੱਤਰਕਾਰ, ਸ- ਅ, ਦੋਨਾਂ ਦਾ ਤੁਹਾਡਾ ਧੰਨਵਾਦ ਹੈ ਜੀ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪੁੱਤਰੀ ਪਾਠਸ਼ਾਲਾ ਦਾ ਇਹ ਗਰਾਊਂਡ ਆ, ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਕਿ ਲੜਕੀਆਂ ਦਾ ਜਿਹੜਾ ਗਰਾਊਂਡ ਆ, ਵੱਡਾ ਪਿੰਡ ਆ, ਵੀ ਬਣਾਇਆ ਜਾਵੇ। ਸੋ ਇਸ ਨੂੰ ਬਣਾਉਣ ਜਾ ਰਹੇ ਹਾਂ ਇੱਥੇ ਅੱਜ ਜਿਹੜਾ ਦੋ ਅਕਤੂਬਰ ਨੂੰ ਜਾਲੀ ਦਾ ਜਿਹੜਾ ਕੰਮ ਆ ਸ਼ੁਰੂ ਕੀਤਾ ਜਾ ਰਿਹਾ। ਸੋ ਮੈਂ ਉੱਥੇ ਧੰਨਵਾਦ ਕਰਦਾ ਸਾਡੇ ਗ੍ਰਾਮ ਪੰਚਾਇਤ ਸਹਿਣਾ ਦਾ, ਸਾਡੀਆਂ ਪੁੱਤਰੀ ਪਾਠਸ਼ਾਲਾ ਕਮੇਟੀ ਦਾ, ਬੀਬੀਆਂ ਮਾਈਆਂ ਕਮੇਟੀ ਦਾ ਅਤੇ ਸਾਡੇ ਚੇਅਰਮੈਨ ਸਾਹਿਬ ਦੀਪੀ ਬਾਬਾ ਜੀ, ਅ, ਸਾਡੇ ਅ, ਦੀਪੀ ਜੀ, ਸੋ ਦੋਨਾਂ ਦੇ ਨਾਮ ਦੀਪੀ ਨੇ, ਜੈ ਆਦਮ ਜੀ, ਪ੍ਰਕਾਸ਼ ਜੀ, ਸੋ ਗੁਰਮੁਖ ਸਿੰਘ ਜੀ, ਮੀਤਾ ਸਿੰਘ ਜੀ, ਨਾਇਬ ਸਿੰਘ ਜੀ, ਜਿੰਨੇ ਵੀ ਆਏ ਆ ਸਾਰੇ, ਸਾਰਿਆਂ ਦਾ ਇੱਥੇ ਧੰਨਵਾਦ ਕਰਦੇ ਹਾਂ ਆਉਣ 'ਤੇ। ਸੋ ਜਿਹੜਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਡਾ ਜਿਹੜਾ ਪਿੰਡ ਆ ਕਾਫੀ ਵੱਡਾ ਪਿੰਡ ਆ। ਸੋ ਮੈਂ ਕਿਤੇ ਨਾ ਕਿਤੇ ਸ਼ੁਰੂ ਤੋਂ ਪੜ੍ਹਦਿਆਂ ਤੋਂ ਹੀ ਇਸ ਸਮਾਜ ਸੇਵੀ ਕੰਮਾਂ ਦੇ ਵਿੱਚ ਜੁੜਿਆ ਹੋਇਆ ਸੀ, ਕਿਉਂਕਿ ਜਿੱਥੇ ਅਸੀਂ ਜਨਮ ਲੈਂਦੇ ਹਾਂ, ਜਿਸ ਧਰਤੀ ਦਾ ਖਾਂਦੇ ਹਾਂ, ਸਾਡਾ ਉੱਥੇ ਫਰਜ਼ ਅਦਾ ਕਰਨਾ ਸਾਡਾ ਜ਼ਰੂਰੀ ਆ ਇਨਸਾਨੀਅਤ ਦੇ ਨਾਂ 'ਤੇ। ਸੋ ਜਿੰਨੀਆਂ ਸੰਸਥਾਵਾਂ ਜਾਂ ਕੋਈ ਵੀ ਪਾਰਟੀ ਆ, ਅਕਾਲੀ ਦਲ ਆ, ਕਾਂਗਰਸ ਆ, ਕਿਉਂਕਿ ਪਿੰਡ ਦੇ ਲੋਕ ਆ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ, ਕਿਉਂਕਿ ਜਦੋਂ ਜਿੰਨਾ ਚਿਰ ਪਾਰਟੀ ਨਾਲ ਨਹੀਂ ਜੁੜਦਾ ਉਹ ਬੰਦਾ ਪਾਵਰਫੁਲ ਨਹੀਂ ਹੋ ਸਕਦਾ, ਕੰਮ ਨਹੀਂ ਕਰ ਸਕਦਾ। ਸੋ ਜਿੰਨੇ ਵੀ ਸਾਡੇ ਪਿੰਡ ਦੇ ਸਹਿਯੋਗੀ ਲੋਕ ਨੇ, ਚਾਹੇ ਉਹ ਕਿਸੇ ਪਾਰਟੀ ਨਾਲ ਜੁੜੇ ਹੋਏ ਆ, ਜਦੋਂ ਪਿੰਡ ਦੇ ਕੰਮਾਂ ਲਈ ਉੱਭਰ ਕੇ ਆਉਣਗੇ, ਮੈਂ ਹਮੇਸ਼ਾ ਉਹਨਾਂ ਦਾ ਸਾਥ ਦਿੱਤਾ ਅਤੇ ਸਾਥ ਦਿੰਦਾ ਰਵਾਂਗਾ। ਨਾ ਕੋਈ ਮੈਨੂੰ ਕੋਈ ਪਾਰਟੀਬਾਜ਼ੀ ਦਾ ਗਾ। ਮੈਂ ਧਾਲੀਵਾਲ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਅ, ਜਿਹੜਾ ਚਾਹੇ ਕਾਂਗਰਸ ਪਾਰਟੀ ਆ, ਚਾਹੇ ਉਹ ਅਕਾਲੀ ਦਲ ਪਾਰਟੀ ਆ, ਪਿੰਡ ਦੇ ਵਿੱਚ ਜਿਹੜਾ ਬੰਦਾ ਪਿੰਡ ਨੂੰ ਅੱਗੇ ਲੈ ਕੇ ਜਾਣ ਵਾਸਤੇ ਕੰਮ ਕਰਨਾ ਚਾਹੁੰਦਾ, ਆਪਾਂ ਸਾਰੇ ਰਲ ਕੇ ਪਿੰਡ ਨੂੰ ਅੱਗੇ ਲੈ ਕੇ ਜਾਣ ਵਾਸਤੇ ਉਸ ਬੰਦੇ ਦਾ ਸਾਥ ਦਈਏ, ਨਾ ਕਿ ਪਿੰਡ ਨੂੰ ਪਿੱਛੇ ਖਿੱਚਣ ਵਾਲਿਆਂ ਦਾ। ਸੋ ਜਿਹੜਾ ਅੱਜ ਜਾਲੀ ਦਾ ਜਿਹੜਾ ਕੰਮ ਚਲਾਉਣ ਜਾ ਰਹੇ ਆ, ਮਣੀ ਸਿੰਘ ਆੜਤੀਆ ਉਹਨਾਂ ਦੀ ਅਗਵਾਈ ਦੇ ਵਿੱਚ ਪੁੱਤਰੀ ਪਾਠਸ਼ਾਲਾ ਦੇ ਜੋ ਪ੍ਰਧਾਨ ਨੇ।
ਸਭ ਤੋਂ ਪਹਿਲਾਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਪਹਿਲਾਂ ਵੀ ਇੱਥੇ ਬਹੁਤ ਚਿਰ ਦੀ ਮੰਗ ਸੀ ਵੀ ਇੱਕ ਗਰਾਊਂਡ ਬਣਾਉਣ ਵਾਸਤੇ ਲੜਕੀਆਂ ਵਾਸਤੇ, ਉਹਦਾ ਜ਼ਿਆਦਾ ਜ਼ਰੂਰਤ ਸੀਗੀ। ਉਹਦੀ ਨੂੰ ਮੁੱਖ ਰੱਖਦੇ ਹੋਏ ਅਸੀਂ ਲੱਗੇ ਇੱਥੋਂ ਆਹ ਜਿਹੜਾ ਕੋਈ ਗੰਦ ਮੰਦ ਇੱਥੇ ਪਿਆ ਸੀਗਾ ਉਹਨੂੰ ਹਟਾਇਆ, ਹਟਾ ਕੇ ਤੇ ਹੁਣ ਪ੍ਰੋਪਰ ਤਿਆਰ ਹੋ ਗਿਆ ਤੇ ਜਾਲੀ ਦਾ ਕੰਮ ਸ਼ੁਰੂ ਕਰਾਉਣਾ। ਤੇ ਉਦੋਂ ਬਾਅਦ ਮੈਂ ਇਹ ਵੀ ਗੱਲ ਕਹਿਣਾ ਵੀ ਅਸੀਂ ਸਾਫ਼ ਸਫਾਈ ਕਰਾ ਕੇ ਇਹ ਦੋ ਕੁ ਦਿਨ ਹੀ ਸਾਈਡ ਤੇ ਹੋਏ ਆ, ਉਹ ਵੀ ਦਿਖਾ ਦਿਓ। ਤੇ ਰੇਹੜੀਆਂ ਵਾਲੇ ਤੇ ਬੱਠਣ ਵਾਲੇ ਸੈੱਟ ਵੀ ਹੈ, ਉਹਨਾਂ ਨੂੰ ਫੇਰ ਦੁਬਾਰਾ ਬੇਨਤੀ ਕਰਦਾ ਵੀ ਇੱਥੇ ਇਹ ਚੀਜ਼ ਨਾ ਕਰੋ, ਕਿਉਂਕਿ ਹੁਣ ਦੁਬਾਰਾ ਨਹੀਂ ਅਸੀਂ ਸਖਤ ਹੋਵਾਂਗੇ।
ਦੇਖੋ, ਸਾਬਕਾ ਸਰਪੰਚ ਸਾਹਿਬ ਨੇ ਦੱਸਿਆਗਾ ਕਿ ਜਿਹੜੀ ਲਗਾਤਾਰ ਜਿੱਥੇ ਸਫਾਈ ਆ ਉਹ ਕੀਤੀ ਜਾ ਰਹੀ ਆ ਪੁੱਤਰੀ ਪਾਠਸ਼ਾਲਾ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਅਤੇ ਗ੍ਰਾਮ ਪੰਚਾਇਤ ਵੱਲੋਂ ਟਰੈਕਟਰਾਂ ਦਾ ਤੇਲ ਫੂਕਿਆ ਜਾ ਰਿਹਾ, ਪਰੰਤੂ ਜਿਹੜੇ ਮਾੜੇ ਅਨਸਰ ਹੈਗੇ ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਵੀ ਉਹ ਲਗਾਤਾਰ ਜਿਹੜੇ ਕੂੜੇ ਦੀਆਂ ਢੇਰੀਆਂ ਨੇ ਉਹ ਲਗਾਤਾਰ ਇਹਦੇ ਵਿੱਚ ਸਿੱਟ ਰਹੇ ਨੇ। ਤੇ ਦੇਖੋ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਅਸੀਂ ਬਾਰੀ-ਬਾਰੀ ਇਹ ਪਿੰਡ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਅਤੀ ਗਰੀਬ ਘਰਾਂ ਦੀਆਂ ਜਿਹੜੀਆਂ ਲੜਕੀਆਂ ਨੇ ਉਹ ਸਕੂਲ ਦੇ ਵਿੱਚ ਪੜ੍ਹਦੀਆਂ ਨੇ, ਜਿਹੜੀਆਂ ਅਜਿਹੀਆਂ ਘਿਨਾਉਣੀਆਂ ਹਰਕਤਾਂ ਗੀਆਂ ਇਹ ਕਿਸੇ ਵੀ ਵਿਅਕਤੀਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਜਾਣ ਬੁੱਝ ਕੇ ਲੜਕੀਆਂ ਦੇ ਗਰਾਊਂਡ ਵਿੱਚ ਕੂੜਾ ਸਿੱਟਣਾ, ਚਾਹੇ ਬਿਮਾਰੀਆਂ ਫੈਲਾਉਣਾ, ਇਹ ਬਹੁਤ ਮਾੜੀ ਗੱਲ ਹੈਗੀ। ਤੇ ਅਸੀਂ ਸਤਿਕਾਰਯੋਗ ਸਾਡੇ ਹਲਕੇ ਦੇ ਵਿਧਾਇਕ ਲਾਭ ਸਿੰਘ ਉਗੋਕੇ ਜੀ ਦੇ ਵੀ ਰਿਣੀ ਆ, ਜਿਨ੍ਹਾਂ ਦੇ ਯਤਨਾਂ ਸਦਕਾ ਸਾਡੇ ਪ੍ਰਧਾਨ ਗੁਰਪ੍ਰੀਤ ਸਿੰਘ ਮਨੀ ਆੜਤੀਆ ਜੀ ਇਹ ਕੰਮ ਸ਼ੁਰੂ ਕਰ ਰਹੇ ਨੇ। ਹੁਣ ਗੱਲ ਕਰਦੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਜਿਹੜਾ ਇਹ ਜਾਲੀ ਲਾਉਣ ਦਾ ਕੰਮ ਸ਼ੁਰੂ ਕਰ ਰਹੇ ਆ ਜੀ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਈ, ਧੰਨਵਾਦ ਤੁਹਾਡਾ ਬਈ ਧਾਲੀਵਾਲ ਸਾਹਿਬ, ਬਈ ਗੁਰਤੇਜ ਜੇਤੀ ਜਿਹੜੇ ਸਾਡਾ ਨਾਲ ਸਹਿਯੋਗ ਦੇ ਆ, ਅਤੇ ਸਾਡੀ ਪੰਚਾਇਤ ਜਿਹੜੀ ਜਿਨ੍ਹਾਂ ਨੇ ਸਾਨੂੰ ਇੰਨੀ ਮਹਿੰਗੀ ਜਗ੍ਹਾ ਜਿਹੜੀ ਹੈਗੀ ਆ ਹੈ ਨਾ ਸਾਡੇ ਇੱਕ ਬੇਨਤੀ ਕਰ ਉੱਤੇ, ਇਹ ਜਿਹਦੀ ਤਕਰੀਬਨ ਆਪਾਂ ਕੀਮਤ ਲਾਈਏ, ਇਹ ਕੀਮਤ ਇਹਦੀ ਮਤਲਬ ਪੰਜ ਛੇ ਕਰੋੜ ਰੁਪਏ ਦੀ ਹੈਗੀ ਆ ਜਗ੍ਹਾ। ਇਹ ਦੋ ਕੁ ਲੱਖ ਨੂੰ ਵਿਸਵਾ ਲਾਈਏ, ਪਿੰਡ 'ਚ ਆਮ ਹੀ ਹੈਗਾ ਆਪਣੇ, ਅਤੇ ਛਿਆਨਵੇਂ ਵਿਸਵੇ ਨੇ, ਤਿੰਨ ਏਕੜ ਨੇ ਅਤੇ ਚੌਵੀ ਕਨਾਲਾਂ ਹੋ ਗਈਆਂ ਇਹਦੀਆਂ। ਵੀ ਇਹਨਾਂ ਨੇ ਇੱਕ ਮੰਨ ਲਾ ਦੇਖਦੇ ਹੋਏ ਇਹਨਾਂ ਦਾ ਸਾਫ਼ ਸਫਾਈ ਹੋਊਗੀ ਵੀ ਇੰਨੀ ਜਿਹੜੀ ਪਿੰਡ ਦੇ ਵਿੱਚ ਸੀ ਜਗ੍ਹਾ, ਉਹ ਕੁੜੀਆਂ ਦੇ ਨਾਂ ਜਿਹੜੀ ਜਗ੍ਹਾ ਇਹਨਾਂ ਨੇ ਕਰਤੀ ਆ। ਅਤੇ ਸਾਡੇ ਹਲਕੇ ਦੇ ਐਮ ਐਲ ਏ ਸਾਡੇ ਸਰਦਾਰ ਲਾਭ ਸਿੰਘ ਉਗੋਕੇ, ਜਿਨ੍ਹਾਂ ਨੇ ਸਾਡੀ ਫਾਈਲ ਨੂੰ ਉੱਥੇ ਗਾਹਾਂ ਡੀ ਡੀ ਪੀ ਓ ਤੱਕ ਪਹੁੰਚਾ ਤਾ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਛੇਤੀ ਹੀ ਆਹ ਮਹੀਨੇ ਦੇ ਵਿੱਚ ਕਹਿੰਦੇ ਸੀਗੇ ਵੀ ਇਹ ਜਗ੍ਹਾ ਆਪਣੇ ਸਕੂਲ ਦੇ ਨਾਂ ਹੋ ਕੇ ਇੱਕ ਵਧੀਆ ਇਹਨੂੰ ਗ੍ਰਾਂਟ ਪ੍ਰੋਵਾਈਡ ਕਰਨਗੇ, ਅਤੇ ਅਸੀਂ ਉਹਨਾਂ ਨੂੰ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸਾਡਾ ਇਹ ਕੰਮ ਆ ਉਹਨੂੰ ਸਿਰੇ ਚੜ੍ਹਾਇਆ। ਅਤੇ ਜਿਹੜਾ ਹੁਣ ਲਗਾਤਾਰ ਚੱਲ ਰਿਹਾ, ਹੁਣ ਤੱਕ ਜਿਵੇਂ ਮਿੱਟੀ ਹੋ ਗਈ, ਜੇ ਸੀ ਬੀ ਚੱਲੀ ਆਈ ਇੱਥੇ, ਹਫ਼ਤਾ ਦਸ ਦਿਨ ਹੋ ਗਏ ਜੇ ਸੀ ਬੀ ਨੂੰ ਚੱਲਦੀ ਨੂੰ, ਅਤੇ ਇਹਦਾ ਜਿਹੜਾ ਜਿੰਨਾ ਵੀ ਕਮੇਟੀ ਕੰਨਿਓ ਕਰ ਰਹੇ ਹਾਂ, ਅਤੇ ਨਾਲ ਹੁਣ ਲੱਗ ਕੇ ਪੰਚਾਇਤ ਸਾਡੀ ਨਾਲ ਲੱਗ ਕੇ ਸਹਿਯੋਗ ਦੇ ਰਹੀ ਹੈ, ਜਿਵੇਂ ਜਾਲੀ ਵਗੈਰਾ ਜਾਂ ਕੰਧਾਂ ਖਰਾਬ ਹੋਈਆਂ ਉਹਨਾਂ ਨੂੰ ਕਵਰ ਕਰਦੇ ਆ। ਅਤੇ ਅਸੀਂ ਸਾਰੇ ਧੰਨਵਾਦ ਕਰਦੇ ਜਿੰਨੇ ਵੀ ਆ ਇੱਥੇ। ਸਾਡਾ ਕੋਈ ਇਹ ਨਿੱਜੀ ਨਹੀਂ ਹੈਗਾ ਸੀਗਾ ਵੀ ਜੇ ਜਗ੍ਹਾ ਇੰਨੀ ਖਰਾਬ ਹੋਈ ਵੀ ਸੀ ਵੀ ਮੰਨ ਲਾ ਲੋਕ ਜਿੰਨਾ ਕੂੜਾ ਜੇ ਘਰਾਂ 'ਚ ਘਰ ਢਾਉਂਦੇ ਆ ਤਾਂ ਵੀ ਇੱਥੇ ਜੇ ਮਲਬਾ ਲਿਆ ਕੇ ਛੱਡਦੇ। ਹੁਣ ਇਹਨੂੰ ਸਾਫ਼ ਕਰਿਆ ਵੀ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਹਨੂੰ ਐਂ ਸਾਫ਼ ਰਹਿਣ ਦੀਏ, ਇੰਨੀ ਵਧੀਆ ਜਗ੍ਹਾ ਬਣ ਗਈ ਹੁਣ। ਬਾਕੀ ਜੇ ਦੇਖਦੇ ਹਾਂ ਜਿੰਨੀ ਇਹ ਗਰਾਊਂਡ ਵਾਸਤੇ ਚਾਹੀਦੀ ਹੈ ਉਨੀ ਗਰਾਊਂਡ ਨੂੰ ਛੱਡ ਕੇ ਬਾਕੀ ਜਾਂ ਤਾਂ ਕੋਈ ਇਹਦੇ ਠੇਕੇ 'ਤੇ ਦੇਵਾਂਗੇ ਜਾਂ ਕੁਝ ਪਾਰਕ ਦਾ, ਜਿੱਦਾਂ ਵੀ ਸਾਰਿਆਂ ਦੀ ਜਿੰਨਾ ਕਮੇਟੀ ਜਾਂ ਪਿੰਡਾਂ ਦੀ ਸਲਾਹ ਹੋਈ ਉਸ ਹਿਸਾਬ ਨਾਲ ਅਸੀਂ ਇਹਨੂੰ ਮਤਲਬ ਕੰਮ ਕਰਾਂਗੇ। ਅਤੇ ਬੇਨਤੀ ਧੰਨਵਾਦ।
ਇੱਕ ਨਾ ਜਿਹੜਾ ਗਰਾਊਂਡ ਸੀ ਧਾਲੀਵਾਲ ਸਾਹਿਬ, ਇਹ ਅਸੀਂ ਇਹ ਤਾਂ ਸ਼ੁਰੂ ਕਰਿਆ, ਜਿਵੇਂ ਪਿੱਛੇ ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਸਰਪੰਚ ਸਾਹਿਬ ਦਿਖਾਇਓ ਇਹਨਾਂ ਨੂੰ ਵੀ ਇਸ ਤਰ੍ਹਾਂ ਹੀ ਬਣਿਆ ਹੋਇਆ, ਪੱਕੀ ਜਗ੍ਹਾ 'ਚ ਖੇਡਦੇ ਸੀ।
ਠੀਕ ਹੈ ਜੀ।
ਇੰਨੀ ਕੀ ਜਗ੍ਹਾ ਸੀ ਜਿੰਨੀ ਕਾ ਵਿਚਾਲਾ ਸਾਈਡ ਬਣੀ ਹੋਈ ਹੈ ਇਹਦੀ, ਇਹਨਾਂ ਨੂੰ ਉਦੋਂ ਇੰਨੀ ਜਗ੍ਹਾ ਆਈ ਬਚਦੀ ਸੀ, ਇਹਦੇ ਵਿੱਚ ਹੀ ਇਹ ਪ੍ਰੈਕਟਿਸ ਕਰਦੇ ਸੀਗੇ। ਇਹਦੇ ਵਿੱਚ ਹੀ ਇੱਥੇ ਮੰਨ ਕੇ ਚੱਲ ਕਲਾਸਾਂ ਵਗੈਰਾ ਜਦੋਂ ਅੰਦਰ ਜਗ੍ਹਾ ਜਾਂ ਲਾਈਟ ਜਾਂ ਹੋਰ ਕੋਈ ਉਹ ਹੁੰਦਾ, ਇੱਥੇ ਹੀ ਕਲਾਸ ਲੱਗਦੀ ਸੀਗੀ। ਇੰਨੀ ਜਗ੍ਹਾ ਦੇ ਵਿੱਚ ਹੀ ਇਹ ਪ੍ਰੈਕਟਿਸ ਕਰਕੇ ਫਿਰ ਵੀ ਫਸਟ ਆਈਆਂ ਦੋਨੇ ਤਿੰਨੇ ਟੀਮਾਂ ਪਿਛਲੇ ਸੀਜ਼ਨ ਵੀ। ਇਸ ਵਾਰੀ ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸਰ ਨੇ ਸਾਡੇ, ਉਹਨਾਂ ਦਾ ਵੀ ਧੰਨਵਾਦ ਕਰਦੇ, ਉਹਨਾਂ ਨੇ ਵਧੀਆ ਕੋਚ ਪ੍ਰੋਵਾਈਡ ਕਰਕੇ ਇਹਨਾਂ ਨੂੰ ਵਧੀਆ, ਹੁਣ ਜਿੰਨੀਆਂ ਵੀ ਟੀਮਾਂ ਖੇਡੀਆਂ ਨੇ ਸਾਰੇ ਫਸਟ ਆਏ ਨੇ। ਇੰਨੀ ਜਗ੍ਹਾ 'ਤੇ ਪੱਕੇ 'ਚ ਖੇਡਣ ਦੀ ਦਿੱਕਤ ਸੀ ਇਹਨਾਂ ਨੂੰ। ਹੁਣ ਵੀ ਦੇਖ ਲਓ ਤੁਸੀਂ, ਆਹ ਪੱਕਾ ਬਣਿਆ ਹੋਇਆ ਹੈਗਾ, ਉਹ ਮੂਹਰੇ ਹਾਂ ਕਿਚਨ ਬਣੀ ਹੋਈ ਹੈ ਇਹਨਾਂ ਦੀ, ਉਹ ਇੰਨੇ ਥਾਂ ਵਿੱਚ ਫਿਰ ਵੀ ਉਹ ਫਸਟ ਆ ਗਈ। ਜੇ ਇੰਨੇ ਵਧੀਆ ਆਪਾਂ ਉਹਨਾਂ ਨੂੰ ਆਪਦੇ ਤੌਰ 'ਤੇ ਇੱਕ ਪਿੰਡ ਤੌਰ 'ਤੇ ਆਪਾਂ ਗਰਾਊਂਡ ਹੀ ਇੱਕ ਦੇ ਦਈਏ, ਪੰਚਾਇਤ ਨੇ ਵੀ ਇਹਨਾਂ ਨੂੰ ਵੱਡਾ ਹੰਭਲਾ ਮਾਰਿਆ ਵੀ ਜਿਹੜੀ ਜਗ੍ਹਾ ਉਹ ਦਿੱਤੀ ਆ, ਅਤੇ ਉਹ ਹੁਣ ਅਸੀਂ ਚਾਹੁੰਦੇ ਵੀ ਉਹ ਵਧੀਆ ਇੱਕ ਪ੍ਰੈਕਟਿਸ ਕਰਕੇ ਆਉਣ ਵਾਲੇ ਟਾਈਮ 'ਚ ਲੰਬੇ ਵਧੀਆ ਉਹ ਕਰਨਗੇ। ਇੱਕ ਜਿਹੜਾ ਸਮਾਨ ਸਾਡਾ ਆਇਆ ਹੋਇਆ, ਜਿਵੇਂ ਪੋਲ ਮੰਗਾਏ ਨੇ ਅਸੀਂ ਐਸਟੀਮੇਟ ਦੇ ਹਿਸਾਬ ਨਾਲ, ਮੋਟਾ ਐਸਟੀਮੇਟ ਲਾਦਾ ਅੱਠ ਅੱਠ ਸੌ ਸਕੁਏਅਰ ਫੁੱਟ ਦਾ ਸਮਾਨ ਇਹ ਆਇਆ ਹੋਇਆ। ਜੇ ਲੋੜ ਪਈ ਸੀ ਹੋਰ ਵੀ ਇਹਨਾਂ ਕਰਾਂਗੇ ਪ੍ਰੋਵਾਈਡ। ਪੰਚਾਇਤ ਨੇ ਵੀ ਸਾਨੂੰ ਇੱਕ ਵਿਸ਼ਵਾਸ ਦਵਾਇਆ, ਜਿਵੇਂ ਲੋਕ ਵਗੈਰਾ ਥੋੜ੍ਹੀ ਕੰਨੀ ਇਹ ਜਿੰਨੀ ਵੀ ਹੋਏ ਇਹਨਾਂ ਤੌ ਤੌਰ 'ਤੇ ਵੀ ਸਾਨੂੰ ਉਹ ਕਰਨਗੇ। ਪੱਕਾ ਜੀ ਐਸ ਟੀ ਬਿੱਲ ਇਹਦਾ, ਪੱਕੇ ਬਿੱਲ ਦੇ ਜੀ ਐਸ ਟੀ ਬਿੱਲ ਕਟਾ ਕੇ ਲਿਆ ਇਹ। ਕੋਈ ਇਹ ਨਹੀਂ ਹੈਗਾ ਵੀ ਚੱਕ ਕੇ ਇੱਥੇ ਕਮੇਟੀ ਦੇ ਪੈਸੇ ਨੇ ਵੀ ਚੱਕ ਕੇ ਦੇ ਦਿਓ ਜੀ, ਵੀ ਕੋਈ ਨਹੀਂ ਆ ਜੇ। ਪੱਕਾ ਜਿਹੜਾ ਵੀ ਪਿੰਡ ਦਾ ਬੰਦਾ, ਕੋਈ ਵੀ ਬੰਦਾ, ਕੋਈ ਵੀ ਪਿਛਲੀ ਪੰਚਾਇਤ, ਕੋਈ ਵੀ ਬੰਦਾ, ਜੇ ਕਿਸੇ ਨੂੰ ਕੋਈ ਹੈਗੀ ਹੈ ਸ਼ੱਕ, ਆ ਕੇ ਸਾਤੋਂ ਹਿਸਾਬ ਜਦੋਂ ਚਾਹੇ ਡੇਲੀ ਲਈ ਚਲੋ, ਸਾਨੂੰ ਕੋਈ ਦਿੱਕਤ ਨਹੀਂ। ਨਾ ਆਪਾਂ ਜੀ ਇਹਦੇ ਵਿੱਚ ਖਰਾਬ ਕੀਤੀ ਆ, ਨਾ ਕਰਨੀ ਆ। ਅਸੀਂ ਪੰਦਰਾਂ ਵੀਹ ਦਿਨਾਂ ਬਾਅਦ ਜਦੋਂ ਕੋਈ ਨਵਾਂ ਕੰਮ ਕਰਦੇ ਹਾਂ, ਪੰਚਾਇਤ ਦੇ ਸਰਪੰਚ ਦੇ ਸਾਡੇ ਧਿਆਨ 'ਚ ਆਉਂਦਾ ਵਾ ਵੀ ਆਹ ਸਮਾਨ ਆਇਆ ਜੀ, ਆਹ ਇੰਨਾ ਦਾ ਸਮਾਨ ਆਇਆ, ਆਹ ਜਗ੍ਹਾ ਤੋਂ ਆਇਆ। ਪੱਕੇ ਬਿੱਲ ਸਾਡੇ ਸਾਂਭ ਕੇ ਰੱਖੇ ਹੋਏ ਨੇ। ਜਿਵੇਂ ਤੁਸੀਂ ਦਿਖਾਉਂਦੇ ਹੋ, ਉਹ ਜਾਲੀ ਪਈ ਆ, ਆਇਆ ਤਾਂ ਇੱਕ ਮਹੀਨੇ ਤੋਂ ਆ ਉਹ, ਉਦੋਂ ਬਾਰਿਸ਼ਾਂ ਹੋਈ ਗਈਆਂ ਜ਼ਿਆਦਾ, ਤੋਂ ਲੇਬਰ ਆਈ ਸੀ, ਉਹ ਵਿਚਾਰੇ ਖੜ੍ਹੇ ਨੇ, ਦੁਬਾਰੇ ਵਾਪਸ ਮੁੜ ਕੇ ਗਏ ਨੇ। ਹੁਣ ਵੀ ਜਿੰਨੇ ਵੀ ਪੋਲ ਲੱਗੇ ਨੇ ਜਾਂ ਲੱਗਣਗੇ, ਪੱਕੇ ਬਿੱਲ 'ਤੇ ਵਧੀਆ ਸਮਾਨ ਲਿਆ ਕੇ ਲਾਇਆ, ਕੋਈ ਇਹ ਨਹੀਂ ਹੈਗਾ। ਹੁਣ ਜਾਲੀ ਮੀਂਹ 'ਚ ਪਈ ਰਹੀ ਆ, ਅੰਦਰ ਜਗ੍ਹਾ ਨਹੀਂ ਸੀ। ਦਿਖਾਓ ਇੱਕ ਇੱਕ ਪਰਸੈਂਟ ਵੀ ਨਾ ਕੋਈ ਜਰ ਨਾ ਕੋਈ ਹੋਰ ਵੀ। ਜੇ ਕਿਸੇ ਨੂੰ ਕੋਈ ਐਂ ਲੱਗਦਾ ਵੀ ਕੋਈ ਵੀ ਬੰਦਾ ਹਿਸਾਬ ਸਾਥੋਂ ਲੈ ਸਕਦਾ, ਨਾ ਹੁਣ ਨਾ ਐਂ ਨਹੀਂ ਹੋਇਆ ਵੀ ਕੋਈ ਫਲਾਨਾ, ਚਾਹੇ ਮਹੀਨੇ ਨੂੰ ਲੈ ਲਿਆ ਕਰੋ, ਹਫ਼ਤੇ ਬਾਅਦ ਲੈ ਲਿਆ ਕਰੋ। ਜੇ ਰਾਹ 'ਚ ਪੁੱਛਣਾ ਡੇਲੀ ਖੜਾ ਕੇ ਪੁੱਛ ਲਓ, ਸਾਡੇ ਵੈਸੇ ਹੀ ਜ਼ਿਆਦਾ। ਜੇ ਅਸੀਂ ਆਪਦੇ ਕੰਮ ਕਰ ਸਕਦੇ ਹਾਂ, ਸਾਨੂੰ ਕੋਈ ਹਿਸਾਬ ਸੂਬ ਦੱਸਣ ਦੀ ਕੋਈ ਦਿੱਕਤ ਨਹੀਂ। ਹੁਣ ਤੱਕ ਜਿੰਨਾ ਵੀ ਸਾਡੇ ਕੋਲ ਹੈਗਾ, ਸਾਡੇ ਵੈਸੇ ਹੀ ਜ਼ਿਆਦਾ। ਤੇ ਬੇਨਤੀ ਕਰਦੇ ਵੀ ਇਕੱਲਾ ਸਹਿਯੋਗ ਦੇ ਦਿਆ ਕਰੋ। ਜੇ ਇੰਨੇ ਥੋੜ੍ਹੇ ਥਾਂ ਦੇ ਵਿੱਚ ਇੰਨੀਆਂ ਵਧੀਆ ਟੀਮਾਂ ਸਾਡੀਆਂ ਬਣ ਸਕਦੀਆਂ ਪਿੰਡ ਸਹਿਣੇ ਦੀ, ਸਰਕਾਰੀ ਸਕੂਲ 'ਚ ਇੰਨੇ ਵਧੀਆ ਪ੍ਰਿੰਸੀਪਲ ਸਾਹਿਬ ਨੇ ਅਤੇ ਪੰਚਾਇਤ ਇੰਨੀ ਵਧੀਆ ਬਣੀ ਹੋਈ ਆ ਵੀ ਸਾਰੇ ਜਿੰਨੇ ਵੀ ਆ, ਪੁਰਾਣੀ ਪੰਚਾਇਤ ਵੀ ਸਾਡਾ ਬੰਦੇ ਧਾਲੀਵਾਲ ਸਾਹਿਬ ਹੋ ਗਏ, ਬਾਈ ਗੁਰਚੇਤ ਹੋ ਗਿਆ, ਜਦੋਂ ਅਸੀਂ ਬੁਲਾਉਣੇ ਉਹਦੀ ਇਹ ਆ ਜਾਂਦੇ ਨੇ। ਸਾਡਾ ਇਹੀ ਮਕਸਦ ਆ ਵੀ ਇਕੱਲਾ ਸਾਥ ਦੇ ਦਿਓ, ਬਾਕੀ ਤਾਂ ਅਸੀਂ ਸਾਰਾ ਆਪੇ ਕਰ ਲਾਂਗੇ। ਆਹੋ ਮੂਹਰੇ ਹੁਣ ਫੇਰ ਆ ਜਾਣਾ ਪੈਸੇ ਜਿਹੜੇ ਆਏ ਉਹ ਗਰਾਊਂਡ 'ਤੇ ਲੱਗ ਜਾਣਗੇ ਵੀ ਪਿੰਡ 'ਚ ਹੋਰ ਜਗ੍ਹਾ ਨੂੰ ਲਾਉਣ ਨੂੰ। ਜਿੰਨੇ ਵੀ ਸਕੂਲ ਦੇ ਵਿੱਚ, ਇੱਕ ਗੱਲ ਹੋਰ ਆ ਧਾਲੀਵਾਲ ਸਾਹਿਬ, ਜਿੰਨੇ ਵੀ ਜਿਹੜੇ ਘਰਾਂ ਦੇ ਜਵਾਕ ਇੱਥੇ ਪੜ੍ਹਦੇ ਨੇ ਨਾ, ਉਹ ਸਾਰੇ ਸਾਨੂੰ ਆ ਕੇ ਇਹ ਕਹਿੰਦੇ, ਪੰਚਾਇਤ ਨੂੰ ਸਰਪੰਚ ਨੂੰ ਵੀ ਘਰੇ ਆ ਕਿਹਾ ਵੀ ਇਹ ਵਧੀਆ ਕੰਮ ਕੀਤਾ। ਜੇ ਸਾਨੂੰ ਟਰੈਕਟਰ ਵਗੈਰਾ ਦੀ ਲੋੜ ਆ, ਵੀ ਅਸੀਂ ਉਹ ਵੀ ਲਾ ਦਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਜੇ ਸਾਨੂੰ ਕੋਈ ਲੋੜ ਹੋਈ ਅਸੀਂ ਉਹਨੂੰ ਲਾਜ਼ਮੀ ਦੱਸਾਂਗੇ, ਪਰ ਸਾਡੇ ਦਾ ਸਾਥ ਦੇਈ ਚਲੋ, ਇਹੀ ਬਥੇਰਾ ਆ। ਪੰਜ ਤੋਂ ਹਫ਼ਤਾ ਇਹਨਾਂ ਨੇ ਮੰਗਿਆ, ਹਫ਼ਤੇ ਵਿੱਚ ਜਾਲੀ ਲੱਗ ਜੂਗੀ, ਉਹਦੇ ਬਾਅਦ ਬੂਟੇ ਵਗੈਰਾ ਜਾਂ ਹੋਰ ਵੀ ਹੋਇਆ, ਜਿੰਨਾ ਵੀ ਹੋਇਆ, ਜਿੰਨਾ ਸਾਥ ਹੋਇਆ ਵੱਧ ਚੜ੍ਹ ਕੇ ਅਸੀਂ ਆਪਦਾ ਇੱਥੇ ਟਾਈਮ ਦੇਵਾਂਗੇ।
ਗ੍ਰਾਮ ਪੰਚਾਇਤ ਅਤੇ ਪੁੱਤਰੀ ਪਾਠਸ਼ਾਲਾ ਪ੍ਰਬੰਧਕ ਕਮੇਟੀ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਉਹਨਾਂ ਨੇ ਦੱਸਿਆ ਵੀ ਜਿਹੜਾ ਗਰਾਊਂਡ ਆ, ਗਰਾਊਂਡ ਦੀ ਜਿਹੜੀ ਸਮੱਸਿਆ ਸੀਗੀ, ਬੇਸ਼ੱਕ ਇੱਥੇ ਇੰਟਰਲੋਕ ਲੱਗੀ ਵੀ ਸੀ, ਛੋਟਾ ਗਰਾਊਂਡ ਸੀ, ਪਰ ਫਿਰ ਵੀ ਜਿਹੜੇ ਸਕੂਲ ਦੀਆਂ ਬੱਚੀਆਂ ਨੇ ਉਹਨਾਂ ਨੇ ਪੰਜਾਬ ਪੱਧਰ ਤੱਕ ਨਾਮ ਰੋਸ਼ਨ ਕੀਤਾ। ਜਦੋਂ ਕਿ ਹੁਣ ਗਰਾਊਂਡ ਓਪਨ ਬਣ ਗਿਆ ਤਾਂ ਹੋ ਸਕਦਾ ਵੀ ਬੱਚੇ ਆ ਗਏ, ਜਦੋਂ ਆਪਣੇ ਕੋਚ ਵਗੈਰਾ ਆ ਗਏ ਤਾਂ ਸਾਡੇ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ ਦੇ ਯਤਨਾਂ ਸਦਕਾ ਤੇ ਇੱਥੋਂ ਦੇ ਜਿਹੜੇ ਜਵਾਕ ਆ ਗਏ ਉਹ ਇੰਡੀਆ ਪੱਧਰ ਤੇ ਟੌਪ ਕਰਕੇ ਸ਼ਹਿਣੇ ਦਾ ਨਾਮ ਰੋਸ਼ਨ ਕਰਨ।